ਬਣਾਵਾਂਗੇ ਬਹੁਤ ਸੌਖਾ ਤੇ ਬਹੁਤ ਸੋਹਣੇ ਤਰੀਕੇ ਨਾਲ। ਸਭ ਨੂੰ ਪਹਿਲਾਂ ਇੱਕ ਟਾਂਕੇ ਨੂੰ ਆਪਾਂ ਐਵੇਂ ਕੱਢ ਲੈਣਾ। ਉਸ ਤੋਂ ਬਾਅਦ ਇਹਦੀ ਬਟਰਫਲਾਈ ਦੀ ਆਪਾਂ ਜਿਹੜੇ ਪੰਖ ਨੇ ਉਹ ਬਣਾਉਣੇ ਨੇ। ਬਸ ਇਸ ਤਰੀਕੇ ਨਾਲ ਤੁਸੀਂ ਸੂਈ ਨਾਲ ਹੈ ਜਿਹੜਾ ਅੱਗੇ ਦੀ ਅੱਗੇ ਟਾਂਕਾ ਪਾਈ ਜਾਣਾ ਤੇ ਨਾਲ ਨਾਲ ਆਪਣਾ ਜਿਹੜਾ ਇਹ ਬਟਰਫਲਾਈ ਆ ਉਹ ਬਣ ਕੇ ਤਿਆਰ ਹੋ ਜੂਗੀ। ਦੇਖੋ, ਇਸ ਤਰੀਕੇ ਨਾਲ ਥੋੜ੍ਹਾ ਜਿਹਾ ਧਾਗੇ ਨੂੰ ਥੋੜ੍ਹਾ ਹੱਥ ਖਿੱਚ ਕੇ ਰੱਖਾਂਗੇ ਆਪਾਂ, ਤਾਂ ਕਿ ਸੋਹਣੀ ਚੀਜ਼ ਬਣ ਕੇ ਤਿਆਰ ਹੋਵੇ। ਦੇਖੋ, ਇਹ 'ਚ ਤੁਸੀਂ ਕੋਈ ਵੀ ਥ੍ਰੈਡ ਯੂਜ਼ ਕਰ ਸਕਦੇ ਹੋ। ਜਿਵੇਂ ਬੱਚਿਆਂ ਦੀ ਕੋਈ ਫਰੋਕ ਬਣਾਉਣੀ ਹੈ, ਉਹ 'ਤੇ ਤੁਸੀਂ ਬਟਰਫਲਾਈ ਪਾ ਸਕਦੇ ਹੋ, ਹੈ ਨਾ। ਬਹੁਤ ਸੋਹਣੀ ਲੁੱਕ ਦੇ ਵਿੱਚ ਇਹ ਬਟਰਫਲਾਈ ਹੈ ਜਿਹੜੀ ਬਣਦੀ ਹੈਗੀ ਆ। ਜਿਵੇਂ ਇੱਕ ਸਾਈਡ ਦਾ ਪੰਖ ਜਿਹੜਾ ਹੈਗਾ ਆਲਮੋਸਟ ਰੈਡੀ ਹੈ, ਤਾਂ ਇਹਨੂੰ ਇੱਥੇ ਆਪਾਂ ਇੱਥੇ ਬੰਦ ਕਰ ਦਾਂਗੇ। ਤਾਂ ਦੂਸਰੀ ਸਾਈਡ ਤੋਂ ਆਪਾਂ ਇੱਥੋਂ ਜਦੋਂ ਕੱਢਣਾ ਤਾਂ ਕਲੀਅਰਲੀ ਤੁਸੀਂ ਦੇਖੋ ਕਿ ਕਿਵੇਂ ਆਪਾਂ ਬਟਰਫਲਾਈ ਹੈ ਜਿਹੜੀ ਬਣਾਵਾਂਗੇ। ਚਲੋ, ਇੱਧਰਲਾ ਹੱਥ ਸਹੀ ਆਊਗਾ, ਆਪਾਂ ਉੱਧਰਲੇ ਪਾਸੇ ਬਣਾਉਣਾ ਪਹਿਲਾਂ। ਇੱਥੇ ਆਪਾਂ ਸੂਈ ਜਿਹੜੀ ਕੱਢ ਲਈ ਹੈਗੀ ਆ। ਪਹਿਲਾਂ ਆਪਾਂ ਇੱਥੇ ਸੂਈ ਕੱਢ ਕੇ ਦੁਬਾਰਾ ਜਿੱਥੇ ਪਹਿਲਾਂ ਕੱਢੀ ਸੀ ਉੱਥੇ ਹੀ ਫੇਰ ਕੱਢਾਂਗੇ, ਠੀਕ ਹੈ, ਜਿਹੜਾ ਸਟਾਰਟਿੰਗ ਪੁਆਇੰਟ ਹੈ। ਤਾਂ ਉਸ ਤੋਂ ਬਾਅਦ ਆਪਾਂ ਥੋੜ੍ਹੀ ਥੋੜ੍ਹੀ ਦੂਰੀ ਤੋਂ ਇਹਨੂੰ ਚੱਕਦੇ ਰਵਾਂਗੇ ਤੇ ਉੱਤੋਂ ਦੀ ਵਲ ਕੇ ਧਾਗਾ ਆਪਣਾ ਜਾਲ ਹੈ ਜਿਹੜਾ ਬਣਨ ਲੱਗ ਜੂਗਾ। ਇਸ ਤਰੀਕੇ ਨਾਲ ਆਪਾਂ ਆਪਣੀ ਬਟਰਫਲਾਈ ਹੈ ਜਿਹੜੀ ਬਣਾ ਸਕਦੇ ਹਾਂ। ਦੇਖੋ ਕਿੰਨੀ ਸੋਹਣੀ ਬਟਰਫਲਾਈ ਬਣ ਰਹੀ ਹੈ। ਤੁਸੀਂ ਵੀ ਇਸੇ ਤਰੀਕੇ ਨਾਲ ਬਟਰਫਲਾਈ ਆਪਣੇ ਬੱਚਿਆਂ ਦੀਆਂ ਫਰੋਕਾਂ ਦੇ ਉੱਤੇ, ਹੈ ਨਾ, ਬਹੁਤ ਸੋਹਣਾ ਲੱਗਦਾ ਹੈ। ਜੇ ਬਟਰਫਲਾਈ ਦੀ ਬੂਟੀ ਪਾਉਣੀ ਹੋਵੇ ਆਪਣੇ ਸ਼ਰਟ ਦੇ ਉੱਤੇ ਤਾਂ ਇਹ ਵਾਲੀ ਵੀ ਆਪਾਂ ਪਾ ਸਕਦੇ ਹਾਂ। ਇਹ ਟਾਂਕਾ ਆਪਾਂ ਤੁਹਾਨੂੰ ਪਹਿਲਾਂ ਵੀ ਸਿਖਾਇਆ ਹੋਇਆ। ਇਹਦੇ ਨਾਲ ਬਹੁਤ ਸੋਹਣੀ ਸੋਹਣੀ ਡਿਜ਼ਾਈਨਿੰਗ ਹੈ ਜਿਹੜੀ ਬਣ ਕੇ ਰੈਡੀ ਹੁੰਦੀ ਹੈ। ਤਾਂ ਦੇਖੋ, ਆਲਮੋਸਟ ਆਪਣੀ ਬਟਰਫਲਾਈ ਇੱਥੇ ਜਿਹੜੇ ਪੰਖ ਹੈਗੇ ਆ ਉਹ ਬਣ ਕੇ ਰੈਡੀ ਨੇ। ਉਸ ਤੋਂ ਬਾਅਦ ਆਪਾਂ ਇਹਦਾ ਜਿਹੜਾ ਸੈਂਟਰ ਪਾਰਟ ਆ ਉਹ ਤੋਂ ਉੱਪਰ ਲਿਜਾ ਕੇ ਇਹਨੂੰ ਜਿੰਨਾ ਕੁ ਤੁਹਾਨੂੰ ਬੁਲੀਅਨ ਵਾਲਾ ਉਹ ਰਾਊਂਡ ਚਾਹੀਦਾ ਓਨਾ ਕੁ ਇਹਦੇ ਉੱਤੇ ਘੁਮਾ ਲਓ। ਇਹਦੇ ਲਈ ਆਪਾਂ ਨੂੰ ਕਾਫੀ ਲੰਬੀ ਚਾਹੀਦੀ ਹੈ। ਤੇ ਹੌਲੀ ਹੌਲੀ ਧਾਗੇ ਨੂੰ ਖਿੱਚ ਕੇ ਸੂਈ ਨੂੰ ਘੁਮਾ ਕੇ ਸੂਈ ਹੈ ਜਿਹੜੀ ਆਪਣੀ ਬਾਹਰ ਕੱਢ ਲਓ। ਇੱਥੇ ਥੋੜ੍ਹਾ ਟਾਈਟ ਹੋ ਗਿਆ ਮੈਨੂੰ ਲੱਗਦਾ।
ਠੀਕ ਹੈ, ਤਾਂ ਆਹ ਆਪਣੇ ਕੋਲੇ ਬੁਲੀਅਨ ਸਟਿਚ ਵਾਲਾ ਜਿਹੜਾ ਟਾਂਕਾ ਹੈ ਲੰਬਾ ਜਿਹਾ, ਉਹ ਰੈਡੀ ਹੋ ਗਿਆ, ਕਾਫੀ ਲੰਬਾ, ਕਿਉਂਕਿ ਆਪਾਂ ਸਾਰੀ ਉਹਦੀ ਸੈਂਟਰ ਵਾਲੀ ਚੀਜ਼ ਕਵਰ ਕਰਨੀ ਸੀਗੀ। ਤਾਂ ਆਹ ਬੁਲੀਅਨ ਸਟਿਚ ਦਾ ਟਾਂਕਾ ਰੈਡੀ ਹੋ ਗਿਆ। ਤੇ ਹੁਣ ਆਪਾਂ ਇਹਦੀਆਂ ਜਿਹੜੀਆਂ ਮੂਹਰੇ ਖੰਭ ਹੁੰਦੇ ਨੇ ਹਨਾ, ਪੰਖ ਜੀ, ਅੱਖਾਂ ਜੀਆਂ, ਉਹ ਬਣਾਵਾਂਗੇ। ਉਹ ਆਪਾਂ ਨੋਟ ਵਰਕ ਦੇ ਨਾਲ ਬਣਾਵਾਂਗੇ। ਨੋਟ ਵਰਕ ਵੀ ਆਪਾਂ ਤੁਹਾਨੂੰ ਸਿਖਾਇਆ ਹੋਇਆ, ਉਹ ਦੋਨੇ ਆਪਾਂ ਨੋਟ ਵਰਕ ਦੇ ਨਾਲ ਬਣਾ ਦਾਂਗੇ। ਠੀਕ ਹੈ ਜੀ, ਬਹੁਤ ਸੌਖੀਆਂ ਤੇ ਸੋਹਣੀਆਂ ਨੋਟ ਵਰਕ ਨਾਲ ਅੱਖਾਂ ਬਣ ਗਈਆਂ ਹੈਗੀਆਂ। ਤੇ ਹੁਣ ਆਪਾਂ ਇਹਦੀਆਂ ਜਿਹੜੀਆਂ ਆਹ ਵਾਲੀ ਸੈਂਟਰ ਚੀਜ਼ ਆ, ਇਹਨੂੰ ਉੱਥੋਂ ਤੱਕ ਧਾਗੇ ਨੂੰ ਪਲੇਨ ਲਾ ਦਿਆਂਗੇ। ਤਾਂ ਆਪਣੀ ਬਹੁਤ ਹੀ ਪਿਆਰੀ, ਬਹੁਤ ਸੋਹਣੀ ਨਿੱਕੀ ਜਿਹੀ ਬਟਰਫਲਾਈ ਹੈ ਜਿਹੜੀ ਰੈਡੀ ਹੈ। ਇਹਨੂੰ ਤੁਸੀਂ ਬੱਚਿਆਂ ਦੀਆਂ ਫਰੋਕਾਂ ਦੇ ਉੱਤੇ, ਆਪਦੇ ਸੂਟ ਦੇ ਉੱਤੇ ਬੂਟੀ ਬਣਾ ਕੇ ਪਾ ਸਕਦੇ ਹੋ। ਦੇਖੋ ਕਿੰਨੀ ਸੋਹਣੀ ਬਟਰਫਲਾਈ ਬਣੀ ਹੈ। ਠੀਕ ਹੈ ਜੀ, ਐਂਡ ਤੇ ਇਹਨੂੰ ਗੰਢ ਪਾ ਲਓ। ਤੇ ਇੱਕ ਆਪਾਂ ਨੂੰ ਅੱਜ ਭੈਣ ਦਾ ਮੈਸੇਜ ਆਇਆ ਸੀਗਾ ਵੀ ਜਦੋਂ ਆਪਾਂ ਬੁਲੀਅਨ ਸਟਿਚ ਵਾਲਾ ਟਾਂਕਾ ਪਾਉਣੇ ਆ ਤਾਂ ਸੂਈ ਕਿੱਥੋਂ ਕੱਢਣੀ ਆ, ਹਨਾ? ਸੂਈ ਸੈਂਟਰ ਚੋਂ ਕੱਢਣੀ ਹੁੰਦੀ ਆ। ਜਿੱਥੇ ਵੀ ਤੁਸੀਂ ਉਹ ਚੀਜ਼ ਲੈ ਕੇ ਜਾਣੀ ਆ, ਜਿਹੜੀ ਚੀਜ਼ ਬਣ ਗਈ ਤੁਹਾਡੀ ਹੈ ਨਾ, ਉਹ ਤੋਂ ਅੱਗੇ। ਜਿਵੇਂ ਆਪਾਂ ਨਿੱਕਾ ਜਿਹਾ ਫੁੱਲ ਤੁਹਾਨੂੰ ਅੱਜ ਬਣਾ ਕੇ ਦਿਖਾਉਣਾ, ਉਮੀਦ ਹੈ ਕਲੀਅਰਲੀ ਤੁਹਾਨੂੰ ਦਿਖੂਗਾ। ਐਵੇਂ ਬਣਾ ਕੇ ਇੱਕ ਵਾਰੀ ਆਪਾਂ ਮਤਲਬ ਜਿੱਥੋਂ ਹੀ ਆਪਣਾ ਚੱਕਿਆ ਉੱਥੋਂ ਹੀ ਥੋੜ੍ਹਾ ਜਿਹਾ ਅੱਗੋਂ ਆਪਾਂ ਇੱਕ ਉਹ ਕੱਢ ਲਾਂਗੇ ਧਾਗਾ ਤੇ ਉਹਨੂੰ ਵਲ ਲਾਂਗੇ। ਜਿੰਨੀ ਕੁ ਵੱਡੀ ਬਣਾਉਣੀ ਹੈ ਤੁਸੀਂ, ਸੈਂਟਰ ਪਾਰਟ ਆਪਾਂ ਨਿੱਕਾ ਜਿਹਾ ਬਣਾਉਣੇ ਹੁੰਦੇ ਆ, ਤਾਂ ਆਪਾਂ ਨੂੰ ਬਾਹਲਾ ਵੱਡਾ ਕਰਨ ਦੀ ਲੋੜ ਨਹੀਂ। ਤਾਂ ਸੂਈ ਨੂੰ ਘੁਮਾ ਕੇ ਕੱਢ ਲਓ। ਤਾਂ ਆਪਣੇ ਕੋਲੇ ਸੈਂਟਰ ਦੇ ਲਈ ਛੋਟਾ ਜਿਹਾ ਮੱਖੀ ਵਾਂਗੂ ਇੱਕ ਤਿਆਰ ਹੋ ਗਿਆ। ਹਾਂਜੀ, ਹੁਣ ਮੇਨ ਗੱਲ ਆਉਂਦੀ ਹੈ ਵੀ ਹੁਣ ਨੈਕਸਟ ਵਾਸਤੇ ਕਿੱਥੋਂ ਕੱਢਣਾ। ਇਹਦੇ ਵਿਚਾਲੋਂ ਟਾਂਕਾ ਸ਼ੁਰੂ ਕਰਨਾ, ਇਹਦਾ ਸੈਂਟਰ, ਠੀਕ ਹੈ। ਸੈਂਟਰ ਚੋਂ ਕੱਢ ਕੇ, ਇੱਥੋਂ ਹੀ ਸੈਂਟਰ ਚੋਂ ਕੱਢ ਕੇ ਇਹਦੇ ਓਪੋਜ਼ਿਟ ਦੂਜੇ ਪਾਸੇ ਤੱਕ ਟਾਂਕਾ ਆਪਾਂ ਇੱਥੋਂ ਤੱਕ ਕੱਢਾਂਗੇ, ਤਾਂ ਕਿ ਉਹ ਟਾਂਕਾ ਆਪਣਾ ਆਹ ਜਗ੍ਹਾ ਨੂੰ ਕਵਰ ਕਰ ਲੇ। ਜਿੰਨਾ ਕੁ ਲੰਬਾ ਚਾਹੀਦਾ, ਕਿਉਂਕਿ ਆਪਾਂ ਨਿੱਕਾ ਜਿਹਾ ਫੁੱਲ ਹੀ ਬਣਾ ਰਹੇ ਹਾਂ, ਆਪਾਂ ਬਾਹਲਾ ਵੱਡਾ ਨਹੀਂ ਬਣਾ ਰਹੇ, ਤਾਂ ਆਪਾਂ ਥੋੜ੍ਹਾ ਥੋੜ੍ਹਾ ਹੀ ਉਹ ਬਣਾਵਾਂਗੇ। ਸੂਈ ਅੱਜ ਘੁੰਮ ਨਹੀਂ ਰਹੀ, ਮੇਰੇ ਹੱਥਾਂ ਨੂੰ ਘਿਓ ਲੱਗਿਆ।
ਤਾਂ ਆਹ ਦੇਖੋ, ਆਹ ਚੀਜ਼ ਆਪਣੇ ਕੋਲੇ ਥੋੜ੍ਹੀ ਲੰਬੀ ਰੈਡੀ ਹੋ ਗਈ ਤੇ ਇਹਨੂੰ ਹੁਣ ਆਪਾਂ ਜਿੱਥੋਂ ਤੱਕ ਟਾਂਕਾ ਸ਼ੁਰੂ ਕੀਤਾ ਸੀ ਉੱਥੇ ਹੀ ਕੱਢਤਾ। ਦੇਖੋ, ਇਹਨੂੰ ਪ੍ਰੋਪਰਲੀ ਉਹ ਚੀਜ਼ ਨੇ ਕਵਰ ਕਰ ਲਿਆ ਨਾ ਉਨੀ ਨੇ। ਹੁਣ ਆਪਾਂ ਜਿਹੜੀ ਆਪਣੀ ਨਵੀਂ ਬਣੀ ਹੈ ਉੱਥੋਂ ਕੱਢ ਲਓ ਪੱਤੀ ਉਹਦੇ ਅੱਧ ਚੋਂ, ਤੇ ਉੱਥੋਂ ਅੱਧ ਚੋਂ ਕੱਢ ਕੇ ਦੂਜੇ ਪਾਸੇ ਲੈ ਕੇ ਜਾਣੀ ਹੈ, ਦੂਜੀ ਦੇ ਅੱਧ ਤੱਕ। ਹੁਣ ਆਪਾਂ ਇਸ ਚੀਜ਼ ਨੂੰ ਕਵਰ ਕਰਨਾ। ਤਾਂ ਹੁਣ ਇੱਥੋਂ ਉਮੀਦ ਹੈ ਤੁਹਾਨੂੰ ਕਲੀਅਰਲੀ ਪਤਾ ਲੱਗ ਗਿਆ ਹੋਣਾ ਵੀ ਸੂਈ ਕਿੱਥੋਂ ਤੇ ਕਿਵੇਂ ਕੱਢਣੀ ਹੈ। ਹੁਣ ਇੱਥੋਂ ਇੰਨੀ ਕੁ ਆਪਾਂ ਵਲ ਲਿਆ ਹੈਗਾ ਤੇ ਇਹਨੂੰ, ਸੌਰੀ, ਲੂਜ਼ ਹੋ ਗਿਆ ਮੈਥੋਂ, ਤੇ ਇਹਨੂੰ ਖਿੱਚ ਲਓ। ਮੇਰੀ ਸੂਈ ਥੋੜ੍ਹੀ ਜਿਹੀ ਘੱਟ ਨਿਕਲ ਰਹੀ ਹੈ। ਹਾਂਜੀ, ਆਹ ਆਪਣਾ ਧਾਗਾ ਥੱਲੇ ਆਊਗਾ। ਹੁਣ ਆਹ ਚੀਜ਼ ਬਣੀ ਹੈ ਤਾਂ ਇਹਨੂੰ ਇਹਦੇ ਜਿੱਥੋਂ ਸ਼ੁਰੂ ਕੀਤਾ ਸੀ ਉੱਥੇ ਵਾੜ ਦਿਓ। ਮੈਂ ਡਬਲ ਥ੍ਰੈਡ ਯੂਜ਼ ਕੀਤਾ, ਉਹਦੇ ਨਾਲ ਤੁਸੀਂ ਦੇਖ ਸਕਦੇ ਹੋ ਵੀ ਆਪਣੇ ਵਰਕ ਦੀ ਜਿਹੜਾ ਰੋਜ਼ ਫਲਾਵਰ ਬਣ ਰਿਹਾ ਉਹ ਬਹੁਤ ਸੋਹਣਾ ਬਣ ਰਿਹਾ। ਤੁਸੀਂ ਆਮ ਰੈਡੀਮੇਡ ਸੂਟ ਵੀ ਕਈ ਆਉਂਦੇ ਨੇ ਜਿਨ੍ਹਾਂ 'ਤੇ ਆਹੀ ਵਾਲਾ ਜਿਹੜਾ ਡਿਜ਼ਾਈਨ ਆ ਬਣਿਆ ਹੁੰਦਾ, ਆਹ ਵਾਲਾ। ਬਸ ਹੁਣ ਜਿਹੜੀ ਚੀਜ਼ ਬਣੂਗੀ ਆਪਣੀ, ਹੈ ਨਾ। ਹੁਣ ਥੋੜ੍ਹੀ ਜਿਹੀ ਵੱਡੀ ਆਪਾਂ ਪਾਵਾਂਗੇ, ਪਾਉਣਾ ਉੱਥੋਂ ਹੀ ਅੱਧ ਚੋਂ। ਧਾਗਾ ਥੋੜ੍ਹਾ ਲੂਜ਼ ਰੱਖਣਾ ਤਾਂ ਕਿ ਆਪਣਾ ਸੌਖੇ ਤਰੀਕੇ ਨਾਲ ਨਿਕਲ ਜਾਏ ਸੂਈ। ਬੁਲੀਅਨ ਸਟਿਚ ਥੋੜ੍ਹਾ ਜਿਹਾ ਟਾਈਮ ਕੰਜ਼ਿਊਮਿੰਗ ਆ, ਕਿਉਂਕਿ ਧਾਗਾ ਕੱਢਣਾ ਕਈ ਵਾਰੀ ਔਖਾ ਹੋ ਜਾਂਦਾ। ਲਓ ਜੀ, ਆਪਣੀ ਨੈਕਸਟ ਜਿਹੜੀ ਬੂਟੀ ਆ ਬੁਲੀਅਨ ਸਟਿਚ ਦੀ ਬਣ ਗਈ ਆ। ਤਾਂ ਹੁਣ ਇਹਨੂੰ ਆਪਾਂ ਮਤਲਬ ਮੇਨ ਮੁੱਦਾ ਜਿਹੜਾ ਸੈਂਟਰ ਚੋਂ ਹੀ ਕੱਢੀ ਜਾਣਾ, ਠੀਕ ਹੈ। ਹੁਣ ਆਹ ਚੀਜ਼ ਬਣੀ ਆ ਤਾਂ ਇਹਨੂੰ ਆਪਾਂ ਇੱਥੇ ਕੱਢ ਦਾਂਗੇ। ਹੁਣ ਇਹ ਥੋੜ੍ਹੀ ਜਿਹੀ ਲੰਬੀ ਹੈ, ਹੈ ਨਾ, ਵੀ ਇਹ ਉੱਪਰ ਨੂੰ ਨਾ ਉੱਠੀ ਰਹੇ, ਤਾਂ ਇਹਨੂੰ ਥੋੜ੍ਹਾ ਜਿਹਾ ਇੱਕ ਵਾਰੀ ਇੱਥੋਂ ਆਪਾਂ ਟਾਂਕੇ ਨਾਲ ਨੱਪ ਲਾਂਗੇ ਤੇ ਆਪਣਾ ਨਿੱਕਾ ਜਿਹਾ ਰੋਜ਼ ਫਲਾਵਰ ਹੈ ਜਿਹੜਾ ਬਣ ਕੇ ਰੈਡੀ ਹੈ। ਤੇ ਇੱਥੇ ਜਿਹੜੀ ਆਹ ਬੂਟੀ ਮੈਂ ਤੁਹਾਨੂੰ ਸਿਖਾਈ ਹੈ ਤੇ ਇਹਨੂੰ ਜਿਹੜੀਆਂ ਦੋ ਪੱਤੀਆਂ ਲੱਗਦੀਆਂ ਨੇ, ਹੈ ਨਾ, ਇਸ ਤੋਂ ਬਾਅਦ ਇਹ ਵਾਲੀ ਬੂਟੀ ਹੈ ਜਿਹੜੀ ਪ੍ਰੋਪਰ ਰੈਡੀ ਹੈ। ਤੁਸੀਂ ਇਹਨੂੰ ਆਪਦੇ ਸੂਟਾਂ ਦੇ ਉੱਤੇ ਪਾ ਸਕਦੇ ਹੋ। ਨਿੱਕੀ ਬੂਟੀ ਵਾਲੇ ਸੂਟ ਹੈ ਜਿਹੜੇ ਇਹਦੇ ਨਾਲ ਬਣ ਕੇ ਰੈਡੀ ਹੋ ਜਾਂਦੇ ਨੇ। ਲਓ ਜੀ, ਕਲੀਅਰ ਪਿਕ ਤੁਸੀਂ ਦੇਖੋ, ਬਹੁਤ ਸੋਹਣੀ ਨਿੱਕੀ ਬੂਟੀ ਆਪਣੀ ਬਣ ਕੇ ਤਿਆਰ ਹੈ।
ਜੇ ਤੁਹਾਨੂੰ ਕਿਤੋਂ ਵੀ ਕੋਈ ਚੀਜ਼ ਨਹੀਂ ਸਮਝ ਆਉਂਦੀ ਹੁੰਦੀ ਤਾਂ ਤੁਸੀਂ ਦੁਬਾਰਾ ਪੁੱਛ ਸਕਦੇ ਹੁੰਦੇ ਹੋ, ਮੈਸੇਜ ਛੱਡ ਦਿਆ ਕਰੋ। ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਤੁਹਾਡਾ ਡਾਊਟ ਕਲੀਅਰ ਕੀਤਾ ਜਾਵੇ। ਠੀਕ ਹੈ ਜੀ। ਤਾਂ ਅੱਜ ਆਪਾਂ ਤੁਹਾਨੂੰ ਬਹੁਤ ਸੋਹਣੇ ਤਰੀਕੇ ਨਾਲ ਦੋ ਚੀਜ਼ਾਂ ਜਿਹੜੀਆਂ ਬਣਾਉਣੀਆਂ ਸਿਖਾਈਆਂ। ਆਹ ਵਾਲੀ ਬੂਟੀ ਦਾ ਕਾਫੀ ਜ਼ਿਆਦਾ ਟ੍ਰੈਂਡ ਆ। ਇਕੱਲੀ ਬੂਟੀ ਜੇ ਤੁਸੀਂ ਸੂਟ 'ਤੇ ਪਾ ਲਓ ਜਾਂ ਘੇਰੇ 'ਤੇ ਤਿੰਨ ਲਾਈਨਾਂ ਪਾ ਲਈਆਂ, ਸਲਵਾਰ 'ਤੇ ਤਿੰਨ ਪਾ ਲਈਆਂ, ਹੈ ਨਾ, ਅਤੇ ਬਾਜੂ 'ਤੇ ਤਿੰਨ ਪਾ ਲਈਆਂ, ਬਹੁਤ ਸੋਹਣੀਆਂ ਲੱਗਦੀਆਂ ਇਹ। ਤਾਂ ਬਣਾਓ, ਸਿੱਖੋ, ਸ਼ੇਅਰ ਕਰੋ। Thank you. ਹਮੇਸ਼ਾ ਐਂਕਰ ਵਾਲੀਆਂ ਗੁੱਟੀਆਂ ਹੀ ਆਪਾਂ ਯੂਜ਼ ਕਰਦੇ ਹੈਗੇ ਹਾਂ ਅਤੇ ਸੂਈ ਵੀ ਤੁਹਾਨੂੰ ਦਿਖਾਈ ਹੋਈ ਆ, ਹੈ ਨਾ, ਵੀ ਆਪਾਂ ਆਹ ਵਾਲੀ ਯੂਜ਼ ਕਰਨੀ ਹੁੰਦੀ ਆ। ਕੰਧੋਈ ਸੂਈ ਤੋਂ ਥੋੜ੍ਹੀ ਛੋਟੇ ਸਾਈਜ਼ 'ਚ ਹੁੰਦੀ ਆ ਇਹ। ਕਈ ਵਾਰੀ ਹਰ ਇੱਕ ਵੀਡੀਓ 'ਤੇ ਕਮੈਂਟ ਹੁੰਦਾ ਕਿਹੜਾ ਧਾਗਾ ਵਰਤਦੇ ਹੋ, ਕਿਹੜੀ ਸੂਈ, ਤਾਂ ਆਹ ਵਾਲੀ ਸੂਈ ਆ ਅਤੇ ਐਂਕਰ ਥਰੈਡ ਆ। ਅਤੇ ਡਰੋਅ ਕਰਨ ਵਾਸਤੇ ਕੋਈ ਵੀ ਪੈਨਸਲ ਤੁਸੀਂ ਲੈ ਸਕਦੇ ਹੋ ਜਾਂ ਅੱਜ ਕੱਲ੍ਹ ਐਵੇਂ ਦੇ ਪੈਨ ਮਿਲ ਜਾਂਦੇ ਨੇ, ਮੈਜਿਕ ਪੈਨ। ਇਹਨੂੰ ਜਿੱਥੇ ਵੀ ਤੁਸੀਂ ਐਵੇਂ ਲਾਈਨ ਮਾਰੋਗੇ, ਜੇ ਪ੍ਰੈਸ ਲਾ ਦੋਗੇ ਨਾ, ਪ੍ਰੈਸ ਮਾਰੋਗੇ ਗਰਮ ਕਰਕੇ, ਤਾਂ ਆਹ ਚੀਜ਼ ਉੱਡ ਜੂਗੀ, ਦਿਖਣੀ ਨਹੀਂ। ਤਾਂ ਵਧੀਆ ਚੀਜ਼ਾਂ ਆਈਆਂ ਹੋਈਆਂ ਅੱਜ ਕੱਲ੍ਹ, ਸਿੱਖੋ, ਬਣਾਓ। Thank you.